ਰਾਹੁਲ ਗਾਂਧੀ ਵੱਲੋਂ ਸਿੱਖ ਦੰਗਿਆਂ ਨੂੰ ਲੈ ਕੇ ਦਿੱਤੇ ਬਿਆਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਰਾਹੁਲ ਗਾਂਧੀ ਵੱਲੋਂ ਦਿੱਤੇ ਗਏ ਇਸ ਬਿਆਨ ਦੀ ਨਿਖੇਧੀ ਕੀਤੀ ਹੈ ਤੇ ਨਾਲ ਹੀ ਕਈ ਸਵਾਲ ਕਾਂਗਰਸ ਦੇ ਉੱਤੇ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਰਾਹੁਲ ਗਾਂਧੀ ਵੱਲੋਂ ਜੋ ਟਿੱਪਣੀ ਕੀਤੀ ਜਾ ਰਹੀ ਹੈ, ਜੋ ਦੁੱਖ ਜਤਾਇਆ ਜਾ ਰਿਹਾ ਹੈ, ਉਹ ਝੂਠਾ, ਅਫਸੋਸ ਤੇ ਅਰਥਹੀਣ ਹੈ। ਕਿਉਂ? ਕਿਉਂਕਿ ਕਾਂਗਰਸ ਦੇ ਵੱਲੋਂ ਸਿੱਖ ਦੰਗਿਆਂ ਦੇ ਵਿੱਚ ਜੋ ਸਿੱਖ ਦੰਗਿਆਂ ਦੇ ਕਾਤਲ ਸਨ, ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦਿੱਤੇ ਗਏ, ਨਾ ਸਿਰਫ ਉਹਨਾਂ ਨੂੰ ਬਚਾਇਆ ਗਿਆ। ਇਸ ਸੰਬੰਧੀ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ। ਉਹਨਾਂ ਨੇ ਪੋਸਟ ਸਾਂਝੀ ਕਰਦਿਆਂ ਲਿਖਿਆ, ਜੇਕਰ ਉਸਦੇ ਸ਼ਬਦਾਂ 'ਚ 1% ਵੀ ਸੱਚਾਈ ਹੈ ਤਾਂ ਉਹ ਜਵਾਬ ਦੇਵੇ ਕਿ ਸਿੱਖਾਂ ਦੇ ਕਾਤਲ ਅੱਜ ਵੀ ਉਸਦੀ ਪਾਰਟੀ 'ਚ ਕੀ ਕਰ ਰਹੇ ਨੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ 1984 ਵੇਲੇ ਨਾਬਾਲਗ ਸੀ, ਪਰ ਹੁਣ ਉਹ 55 ਸਾਲਾਂ ਦਾ ਹੈ। ਉਸ ਨੂੰ ਆਪਣੇ ਪੁਰਖਿਆਂ ਤੇ ਸਾਥੀਆਂ ਦੇ ਪਾਪਾਂ ਬਾਰੇ ਗੱਲ ਕਰਨ 'ਚ ਇੰਨਾ ਸਮਾਂ ਕਿਉਂ ਲੱਗ ਗਿਆ, ਤੇ ਉਹ ਵੀ ਦੋਸ਼ੀਆਂ ਦਾ ਨਾਮ ਲੈਣ ਦੀ ਨੈਤਿਕ ਹਿੰਮਤ ਦਿਖਾਏ ਬਿਨਾਂ ਤੇ ਪੀੜਤ ਸਿੱਖਾਂ ਲਈ ਪਛਤਾਵਾ ਜਾਂ ਮੁਆਫੀ ਦਾ ਇੱਕ ਵੀ ਸ਼ਬਦ ਬਿਨਾਂ ਕਹੇ। ਸੁਖਬੀਰ ਸਿੰਘ ਬਾਦਲ ਨੇ ਅੱਗੇ ਸਵਾਲ ਕੀਤਾ ਕਿ ਕੀ ਉਸ ਨੂੰ ਅਜੇ ਵੀ ਪਤਾ ਹੈ ਕਿ ਸਾਡੇ ਸਭ ਤੋਂ ਸਰਵ ਉੱਚ ਧਾਰਮਿਕ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਫੌਜਾਂ, ਟੈਂਕਾਂ ਤੇ ਬੰਬਾਂ ਦੀ ਵਰਖਾ ਦਾ ਹੁਕਮ ਕਿਸ ਨੇ ਦਿੱਤਾ ਸੀ? ਕੀ ਉਹ ਇਸ ਸਭ ਦੇ ਲਈ ਆਪਣੀ ਦਾਦੀ ਇੰਦਰਾ ਗਾਂਧੀ ਦੇ ਨਾ ਮੁਆਫ ਕਰਨਯੋਗ ਅਪਰਾਧ ਨੂੰ ਕਬੂਲ ਕਰੇਗਾ? ਕੀ ਉਹ ਇਹ ਜਾਣਦੇ ਨੇ ਕਿ ਰਾਜੀਵ ਗਾਂਧੀ ਨੇ ਇਸ ਅਣਮਨੁੱਖੀ ਕਤਲੇਆਮ ਨੂੰ ਇਹ ਐਲਾਨ ਕਰਕੇ ਜਾਇਜ਼ ਠਹਿਰਾਇਆ ਸੀ ਕਿ ਜਦੋਂ ਇੱਕ ਵੱਡਾ ਦਰੱਖਤ ਡਿੱਗਦਾ ਹੈ ਤਾਂ ਧਰਤੀ ਕੰਬਦੀ ਹੀ ਹੈ? ਕੋਈ ਇੰਨਾ ਬੇਰਹਿਮ ਤੇ ਅਸੰਵੇਦਨਸ਼ੀਲ ਕਿਵੇਂ ਹੋ ਸਕਦਾ ਹੈ? ਅਸੀਂ ਸਿੱਖ ਵੱਡੇ ਦਿਲ ਵਾਲੇ ਲੋਕ ਹਾਂ ਤੇ ਦੁਨੀਆ ਇਹ ਜਾਣਦੀ ਹੈ, ਪਰ ਉਸ ਨੂੰ ਪਹਿਲਾਂ ਆਪਣੀ ਦਾਦੀ ਇੰਦਰਾ ਗਾਂਧੀ ਤੇ ਆਪਣੇ ਪਿਤਾ ਰਾਜੀਵ ਗਾਂਧੀ ਦੁਆਰਾ ਕੀਤੇ ਗਏ ਇਹਨਾਂ ਪਾਪਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਤੇ ਸੰਵੇਦਨਸ਼ੀਲ ਵਿਸ਼ੇ ਤੇ ਬੋਲਣ ਦਾ ਅਧਿਕਾਰ ਪ੍ਰਾਪਤ ਕਰਨ ਲਈ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਤੇ ਕਮਲਨਾਥ ਵਰਗੇ ਕਾਤਲ ਲੋਕਾਂ ਨੂੰ ਆਪਣੀ ਪਾਰਟੀ ਚੋਂ ਕੱਢਣਾ ਚਾਹੀਦਾ ਹੈ।